ਸਤਿ ਸ਼੍ਰੀ ਅਕਾਲ ਜੀ, ਕਰਦੇ ਹਾਂ ਸ਼ਾਨਦਾਰ ਵਲੌਗ ਦੀ ਸ਼ੁਰੂਆਤ। ਕੱਲ ਨੂੰ ਆਪਾਂ ਜਾਣਾ ਜੋਤ ਕੋਲ ਮਿਲਣੀ ਕਰਨ ਸਾਰੇ ਪਰਿਵਾਰ ਨੇ। ਸੋ ਸੂਟ ਉਹਨਾਂ ਦੇ ਜੋੜ ਰਹੇ ਨਵਨੀਤ ਹੋਰੀ ਜਿਹੜੇ Fanostyle ਤੋਂ ਲਏ ਆ।
ਆਹ ਦੇਖੋ, ਇਹਨਾਂ ਦੇ ਆਹ ਬੈਗ ਚੇਂਜ ਕਰਨੇ ਆ, ਵਧੀਆ ਇਹਨਾਂ 'ਚ ਪਾਉਣੇ ਆ।
ਹਾਂ, ਅੱਛਾ ਠੀਕ ਆ। ਆਹ ਸਾਰੇ ਸੂਟ ਆ, ਤੁਹਾਨੂੰ ਕੱਲ ਨੂੰ ਦਿਖਾਵਾਂਗੇ ਵੀ ਉੱਥੇ।
ਜੋਤ ਦੇ ਸੂਟ ਆ ਦੇ। ਹੂੰ
ਆਹ ਦੇਖੋ,
ਇਹ ਰੋਲਾ ਪਿਆ।
ਕਿਉਂ ਜੀ, ਤਿਆਰੀ ਕਰ ਰਹੇ ਹੋ?
ਹਾਂ ਪਾਪਾ,
ਮੰਮੀ ਦਾ ਜੀ ਲੱਗ ਗਿਆ?
ਲੱਗ ਗਿਆ ਲੱਗ ਗਿਆ।
ਹਾਂ, ਕਿਰਾ ਇੱਕ ਵਾਰੀ ਤਾਂ ਔਖਾ ਲੱਗਦਾ ਹੁੰਦਾ।
ਵੀ ਲੱਗ
ਅੱਜ ਉਹ ਵੀ ਆਏ ਸੀ, ਮਿਲ ਕੇ ਗਏ ਆ।
ਜਦੋਂ ਕੰਮ ਕਾਰ ਚ ਲੱਗ ਜਾਣ ਤਾਂ।
ਹੂੰ ਹੂੰ ਯੂ ਵੀ ਤੇਰਾ ਮਾਸੀ ਬਿਨਾਂ ਜੀ ਲੱਗ ਗਿਆ।
ਹੂੰ
ਲਓ ਜੀ, ਇਸ ਤਰ੍ਹਾਂ ਹੁਣ ਜੋੜਨੇ ਸ਼ੁਰੂ ਕਰਤੇ ਆ।
ਭਾਈ ਨੂੰ ਵੀ ਬਣਾ ਲਓ।
ਦੋ ਜਣੇ ਦੇ ਹੋਏ ਆ, ਵਿੱਚ ਪਰਚੀਆਂ ਵੀ ਪਾਉਣ।
ਐ ਕਰਕੇ ਆ ਦੇਖ, ਐ ਨਹੀਂ ਬੰਨ ਸਕਦੇ ਉੱਪਰ ਦੀ ਆਪਾਂ। ਆਏ ਬੰਨ।
ਖੰਮਣੀਆਂ ਬੰਨ ਰਹੇ ਹੋ।
ਹੂੰ
ਇਹਦੇ ਤੇ ਤੁਸੀਂ ਸਲਿੱਪਾਂ ਲਾ ਦਿਓ ਨਾ, ਵਧੀਆ ਨਹੀਂ?
ਲਾਈਆਂ ਹੋਈਆਂ ਉਹਦੇ ਦਿਖਾਇਓ।
ਕਿਹੜੀਆਂ ਲਾਈਆਂ?
ਮਾਸੀ ਕੱਢੀ ਸੂਟ ਦਿਖਾਇਓ।
ਉਹ ਵੀ ਵਧੀਆ ਫਿਰ ਧਿਆਨ।
ਇਹ ਆਪਣੇ ਜਦੋਂ ਸਟੋਰ ਤੋਂ ਲੈ ਕੇ ਆਏ ਸੀ, ਉਹ ਤੇ ਕੁੜੀਆਂ ਨੇ ਲਾ ਕੇ ਦਿੱਤੀਆਂ ਸੀ ਇਹਨਾਂ ਨੂੰ।
ਹਾਂ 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 ਹਾਂ, ਵੱਡੀ ਭੈਣ ਦਾ ਸੂਟ, ਠੀਕ ਆ, ਓਕੇ।
ਆ ਲਿਖਿਆ ਹੋਇਆ। ਇਕੱਲੇ ਜੋਤ ਦੇ ਸੂਟਾਂ ਦੇ ਨਹੀਂ ਹੈਗੀਆਂ, ਸਾਰਿਆਂ ਦੇ ਹੈਗੀਆਂ ਹੋਰ। ਲਿਆਓ ਹੁਣ। ਆਹ ਵੇਖੋ ਜੋਤ ਦੇ ਸੂਟ ਜਿਹੜੇ ਆਪਾਂ ਲੈ ਕੇ ਚੱਲੇ ਆ।
ਆ ਮੁੰਡੇ ਨੇ ਫੇਰ ਹੀ ਆ ਮੁੰਡੇ ਨਾਲ ਹੀ ਆ ਮੁੰਡੇ ਨਾਲ ਜਾਣਾ ਸਾਡੇ।
ਹਾਂ, ਮੁੰਡਾ ਵੀ ਤੁਹਾਨੂੰ ਦਿਖਾਉਣੀ ਇੱਕ ਮਿੰਟ ਜੀ। ਇੱਧਰ ਵੀ ਸਾਰੇ ਸੂਟ ਜੋੜਤੇ ਆਪਾਂ। ਉਹ ਬਹੁਤ ਸੋਹਣਾ ਪਹਿਲਾਂ ਨੇ ਬੰਨਿਆ ਸੀ, ਹੁਣ ਲਾਹ ਤਾ ਯਾਰ, ਉਹ ਲਾਹ ਤਾ।
ਲਾ ਤਾਂ ਮੰਮੀ ਦਾ ਸਕਾਰਫ ਬੰਨੀ ਫਿਰਦਾ ਸੀ।
ਉਹ ਤੜਕੇ ਦਾ ਸਕਾਫ ਬੰਨਿਆ ਸੀ। ਇੱਕ ਬੰਦਾ ਇੱਧਰ ਵਿਆਹ 'ਚ ਖਾ ਪੀ ਕੇ ਢਿੱਡ ਦੁਖਣ ਲਾਈ ਬੈਠਾ ਹੋਣਾ, ਦੇਖ ਲੁਕਿਆ ਬੈਠਾ। ਦਿਖਾ ਦਈਏ ਥੋੜਾ ਜਿਹਾ ਬੰਦਾ। ਓਏ ਹੋ ਗਿਆ ਠੀਕ ਹੁਣ?
ਨਾ ਕਰੋ ਯਾਰ ਬਾਬਾ।
ਚੱਲ ਚੱਲ ਚੱਲ। ਸਵੇਰ ਦੀਆਂ ਫੁੱਲ ਤਿਆਰੀਆਂ ਹੋ ਗਈਆਂ ਜੀ। ਫਰੂਟਾਂ ਵਾਲੀ ਟੋਕਰੀ ਵੀ ਰੈਡੀ ਕਰਾ ਲਈ ਸੀ। ਸੋ ਕੱਲ ਨੂੰ ਜਾਣਾ ਤੇ ਤੁਹਾਨੂੰ ਉੱਥੇ ਫੈਮਿਲੀ ਨਾਲ ਮਿਲਾਉਣੇ ਆ। ਵੀ ਹੋ ਗਿਆ ਸਾਰੇ ਤਿਆਰ। ਕਿਆ ਬਹੁਤ ਸੋਹਣਾ।
ਮੈਂ ਸੂਟ ਸੋਹਣਾ ਆਦਾ ਨਾ।
ਚਲਿਏ।
ਚਲੋ ਆ ਜਾਓ।
ਲਓ ਜੀ, ਸਾਰੀ ਸੰਗਤ ਆ ਗਈ ਆ। ਹੁਣ ਆਪਾਂ ਚੱਲੇ ਆ ਮਿਲਣੀ ਤੇ।
ਇਹ ਸ਼ਹਿਜ਼ਾਵਰ ਆ।
ਆਹ ਤਾਂ ਸੁੱਤਾ ਪਿਆ ਭਲਵਾਨ ਅੱਜ।
ਕੰਬਲ ਕੰਬਲ ਲੈ। ਤੂੰ ਹੀ ਕਹਿੰਦਾ ਜੂਵੀ
ਚਲੋ ਜੀ ਚਲੋ।
ਆਪ
ਕਿਵੇਂ ਏਕਮ? ਚਲੋ ਜੀ, ਖਿੱਚ ਲੀਆਂ ਤਿਆਰੀਆਂ ਸਾਰਿਆਂ ਨੇ। ਕਿਉਂ ਵੀ ਗਗਨ?
ਪਰਸੀ ਪਾ ਲੈਣੀ ਉਹ ਵੀ ਠੀਕ ਆ। ਤੇਰਾ ਬਟਨ ਵੀ
ਗਗਨ ਸੇਠ ਆ ਗਿਆ।
ਹਾਂ ਵੀ ਸਤਿ ਸ਼੍ਰੀ ਅਕਾਲ, ਕਿੱਦਾਂ ਭਾਜੀ?
ਕੀ ਹਾਲ ਆ? ਸਤਿ ਸ਼੍ਰੀ ਅਕਾਲ।
ਟਾਈਮ ਨਹੀਂ ਆ ਗਏ।
ਚਲੋ ਵੀ ਚਲੋ।
ਇਹ ਵੀ ਲੱਗਦਾ ਹੋਊਗਾ ਇਹ ਤਾਂ ਹਨਾ।
ਉਹ ਚਾਬੀ ਕਿਹਦੇ ਕੋਲੇ ਕਾਰ ਦੀ? ਚਲੋ ਵੀ ਆਪਾਂ ਤਿਆਰ ਹੋ ਗਏ ਆ, ਹੁਣ ਚੱਲਦੇ ਆ ਤੇ ਉੱਥੇ ਅੱਗੇ ਮਿਲਾਉਣੇ ਤੁਹਾਨੂੰ। ਚਲੋ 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 ਚਲੋ। ਨੀਤੂ ਆ ਜਾ ਇੱਧਰ ਨੂੰ ਵੀ ਮਾੜਾ ਜਿਹਾ। ਯੂ ਵੀ ਬਣਾਈ ਹੁਣ
ਦੇਖੋ
ਪਿੱਛੇ ਨੂੰ ਹੋ ਜਾ।
ਯੂ ਵੀ ਹੋ ਰਹੀ ਹੈ ਮੈਚਿੰਗ, ਦੱਸ ਦੇ।
ਹਾਂ, ਪੂਰੀ।
ਅੱਜ ਮੈਚਿੰਗ ਪੂਰੀ।
ਅੱਜ ਇਹ ਮੈਚਿੰਗ ਤੇ ਇਹ ਮੈਚਿੰਗ ਹੈ।
ਹਾਂ
ਬੂਬੂ ਤੇਰੇ ਨਾਲ ਵੀ ਰੈੱਡ ਰੈੱਡ।
ਚਲੋ ਚਲੋ। ਲਓ ਜੀ, ਪਹੁੰਚ ਗਈ ਸੰਗਤ।
ਨਹੀਂ ਨਹੀਂ ਨਹੀਂ,
ਲਓ ਜੀ, ਪਹੁੰਚ ਗਿਆ ਦੇਤਵਾਲ ਪਿੰਡ।
ਗੁਰਦੀਪ ਕੀ ਗੱਡੀ ਪਿੱਛੇ ਖੜ ਜਾਣੀ ਸੀ।
ਲਓ ਜੀ, ਪਹੁੰਚ ਗਈ ਸਾਰੀ ਸੰਗਤ। ਭਲਵਾਨ ਆਪਣਾ ਹੀ ਕਰਦਾ ਫਿਰਦਾ। ਓਏ ਸ਼ਜ਼ਾਵਰ, ਓਏ ਓਏ ਓਏ। ਲਓ ਜੀ, ਸਾਰਿਆਂ ਨੇ ਕਰਤਾ ਪਕੌੜਿਆਂ ਤੇ ਅਟੈਕ, ਖਾਸ ਤੌਰ ਤੇ ਜਸਵੀਰ ਨੇ ਇਧਰ ਹੋਣਾ। ਜਸਵੀਰ
ਮਸ਼ਰੂਮ ਬੜੇ ਪਸੰਦ ਕਰਦਾ ਜਸਵੀਰ।
ਇਹ ਮਸ਼ਰੂਮ ਜ਼ਿਆਦਾ ਖਾਂਦਾ ਨਾ।
ਹੂੰ, ਮਸ਼ਰੂਮ ਵਰਗਾ।
ਲੱਗੀ ਪਈ ਆ ਰੌਣਕ ਪੂਰੀ ਹਨਾ ਸਾਰੇ ਪਾਸੇ।
ਆ ਮੁੰਡੇ ਦਾ ਜਦੋਂ ਦਾ ਵਿਆਹ ਹੋਇਆ ਜੀ, ਅੱਜ ਪਹਿਲਾ ਦਿਨ ਆ ਜਦੋਂ ਇਹਨੇ ਆਪਦੀ ਘਰ ਵਾਲੀ ਨਾਲ ਮੈਚਿੰਗ ਨਹੀਂ ਕੀਤੀ।
ਹੂੰ ਹਾਂ, ਇਹਨੇ ਰਿਕਾਰਡ ਤੋੜਤਾ ਘਰ ਵਾਲੀ ਵੀ।
ਉਹ ਦੇ
ਆਹ ਦੇਖੋ ਜੀ, ਗੁਰਸ਼ਰਨ ਆ ਫਿਰ। ਉਰੇ ਆਓ, ਗੱਲ ਸੁਣਿਓ।
ਹਾਂਜੀ।
ਆ ਕੀ ਆਂਦਾ? ਆਂਦਾ ਅੱਜ ਪਹਿਲੇ ਦਿਨ ਆ ਵੀ ਜਿੱਦੇ ਦਿਲਪ੍ਰੀਤ ਨੇ ਮੈਚਿੰਗ ਨਹੀਂ ਕੀਤੀ ਤੁਹਾਡੇ ਨਾਲ।
ਆ ਸਾਡੀ ਪੱਗ ਇਹਦੇ ਨਾਲ ਦੀ ਕੈਨੇਡਾ ਰਹਿ ਗਈ।
ਓ ਵੈਰੀ ਸੈਡ। ਧੱਕਾ ਕਰ ਗਿਆ ਵੈਸੇ, ਪਾ ਕੇ ਨਵੀਂ ਦਵਾ ਕੇ ਲਿਆਉਣੀ ਸੀ ਜਗਰਾਉਂ ਤੋਂ ਇਹਨੂੰ ਹੈ।
ਲੈਣ ਦਾ ਟਾਈਮ ਹੈ ਨਹੀਂ।
ਅੱਛਾ ਚਲੋ, ਇਹ ਕੰਟਰਾਸਟ ਆ, ਨਵਾਂ ਰਿਵਾਜ ਆ ਬਈ, ਇਹ ਕੰਟਰਾਸਟ ਆ।
ਜਸਵੀਰ ਨੇ ਲਿਆ ਕੇ ਨਹੀਂ ਦਿੱਤੀ ਜਾਣ। ਜਸਵੀਰ ਨੇ ਜਾਣ ਕੇ ਨਹੀਂ ਲਿਆ ਕੇ ਦਿੱਤੀ।
ਮੈਂ ਤੈਨੂੰ ਕਿਹਾ ਸੀਗਾ ਮੇਰੇ ਕਬੜ 'ਚ ਪਈਆਂ ਕੱਢ ਲਾ।
ਹੂੰ ਚਲੋ ਕੋਈ ਗੱਲ ਨਹੀਂ, ਮਾਫ ਕਰ ਦਿਓ ਅੱਜ ਦਿਨ ਲਈ ਇਹਨੂੰ। ਲਓ ਵੀ, ਜੋਤ ਨੇ ਡਿਊਟੀ ਸਾਂਭ ਲਈ ਸ਼ਜ਼ਾਵਰ ਨੂੰ ਚੱਕਣ ਵਾਲੀ।
ਭਾਜੀ ਬਣਾਉਣੀ ਆ, ਭਾਜੀ ਬਣਾਉਣੀ ਆ।
ਜੋਤ,
ਸਮਾਨ ਸਮੂਨ ਵਾਹ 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 ਬਣਾਈ ਜਾਓ ਹੌਲੀ।
ਸ਼ਜ਼ਾਵਰ ਦੀ ਡਿਊਟੀ ਸਾਂਭ ਲਈ ਸੀ ਫਿਰ। ਹਾਂ।
ਆਹੋ, ਕੱਚੇ ਕੁੱਚੇ ਕਰਕੇ ਤੇ ਰੱਖਣੇ ਹੀ ਪੈਂਦੇ ਆ।
ਲਓ ਜੀ, ਦੇਤਵਾਲ ਪਿੰਡ ਦੀ ਰੌਣਕ ਦੇਖੋ, ਸਾਰਾ ਪਿੰਡ ਤੁਹਾਨੂੰ ਦਿਖਾ ਦਿੰਦੇ ਆ।
ਪਾਪਾ, ਗਾਇਸ ਗਾਇਸ ਕਿੰਨਾ ਘੈਂਟ ਹੈ ਗਾਇਸ।
ਆਹ ਦੇਖੋ,
Nice view.
Guys, ਇੱਥੇ ਗੁੱਡਾ ਕਿੰਨਾ ਘੈਂਟ ਉੱਡੂਗਾ ਗਾਇਸ।
ਆਹ ਦੇਖੋ।
ਘਰ ਬਹੁਤ ਸੋਹਣਾ।
ਹੈਂ
ਜਾਂਦੇ ਹੋਏ ਆਪਾਂ ਗੁੱਡਾ ਲਵਾਂਗੇ
ਲਵਾਂਗੇ ਲਵਾਂਗੇ।
ਤੇ ਗੱਟੂ ਵੀ।
ਹੂੰ। ਲਓ ਜੀ, ਲਈ ਚੱਲੇ ਆ ਮੁੰਡੇ ਸਮਾਨ।
ਲੋ ਵੀ ਆਪਾਂ ਸੂਟ ਦਿਖਾਉਣ ਲੱਗੇ ਆ।
ਲਓ ਜੀ, ਹੁਣ ਖਾਣ ਲੱਗੇ ਆ ਖਾਣਾ। ਵੀਰੇ ਤੇਰਾ ਬ੍ਰੇਕ ਖੁੱਲ ਜਾਣਾ ਇੱਥੋਂ। ਇੱਧਰੋਂ ਘਰ ਬਾਰ ਦੇਖਦੇ ਫਿਰਦੇ ਆ ਬੈਕ ਸਾਈਡ ਤੋਂ। ਰੌਣਕ ਲੱਗੀ ਹੋਈ ਹੈ ਖੂਬ। ਲਈ ਜਾਣ ਦੀ ਤਿਆਰੀ, ਹੁਣ ਚੱਲਦੇ ਆ ਵਾਪਸ।
ਲਓ ਵੀ ਉਹ ਮੰਗ।
ਜੀ ਬਾਈ ਦੇ ਘਰ ਦੇ ਕੋਲੇ ਹੀ ਪਤੰਗਾਂ ਦੀ ਦੁਕਾਨ ਆ, ਸੋ ਯੂਵੀ ਦਾ ਪਤੰਗਾਂ ਦੇ ਮਗਰ ਪੈ ਗਿਆ ਹਨਾ। ਯੂਵੀ ਕਿੰਨੇ ਲੈਣੇ ਆ?
ਚਾਲੀ।
ਪੰਜ ਪਤੰਗ ਦੇ ਦਿਓ ਜੀ, ਪੰਜ ਬਸ। ਯੁਵਰਾਜ ਪੁੱਤ ਇੰਨੇ ਵੀ ਨਹੀਂ ਲੈਣੇਗੇ ਯਾਰ, ਕੀ ਕਰਨੇ ਆ?
ਲੋ ਵੀ ਜੋਤ ਨੂੰ ਲਿਆਂਦਾ ਹੁਣ ਆਪਾਂ, ਉਹ ਬੈਠੀ ਆ।
ਹੂੰ ਜੋਤ ਕਿੰਨੇ ਦਿਨ ਰਹਿਣਾ ਹੁਣ?
ਜੱਟ
ਦੋ ਦਿਨ।
ਦੋ ਦਿਨ ਰਹੂਗੀ,
ਜੱਟ
ਹੁਣ ਤਾਂ ਮੋਨੂ ਦਾ ਵਿਆਹ ਆ ਗਿਆ, ਇੱਥੇ ਹੀ ਆ।
ਉਦੋਂ ਬਾਅਦ ਮੋਨੂ ਦਾ ਵਿਆਹ ਆ ਗਿਆ।
ਜੱਟ
ਹਾਂ, ਉਹਦਾ ਉਹਨਾਂ ਦਾ ਪ੍ਰੋਗਰਾਮ ਵੀਹ ਤਰੀਕ ਤੋਂ ਸ਼ੁਰੂ ਆ।
ਪੱਚੀ ਤਰੀਕ ਤੱਕ ਵਿਆਹ ਉਹਦਾ ਚੱਲਣਾ।
ਹੂੰ
ਜੱਟ ਦੋ ਸੌ ਦੇ ਦੋ ਸੌ ਦੇ ਪਤੰਗ ਤੇ ਪੰਜ ਸੌ ਦੀ ਡੋਰ ਲੈ ਕੇ ਬਲੈਕ
ਆਹ ਦੇਖ ਲਓ ਦੁਕਾਨ, ਦੇਖ ਲਈ ਨਾਲ
ਮਾਸੀ ਦੇ ਘਰ ਦੇ ਜਮਾਂ ਨਾਲ ਦੁਕਾਨ ਸੀਗੀ।
ਪੈਂਥਰ।
ਜੋਤ ਤੇਰੇ ਕੋਲੇ ਆ ਜਾ ਕਰੂਗਾ, ਉਹਨੂੰ ਪਤਾ ਲੱਗ ਗਿਆ ਵੀ ਦੁਕਾਨ ਆ।
ਤੇ ਇਹ ਮੈਂ ਤਾਂ ਲੈ ਕੇ ਆਇਆ ਕਿਉਂਕਿ ਇਕੱਠੀ ਕੌਣ ਕਰੂਗਾ, ਐਂ ਇਕੱਠੀ ਹੋਊਗੀ ਇਹ।
ਜੀ ਪਹੁੰਚ ਗਿਆ ਘਰੇ, ਸਾਰੀ ਸੰਗਤ ਆ ਗਈ ਆ, ਜੋਤ ਵੀ ਆ ਗਈ ਆ।
ਜੋਤ ਨੂੰ ਲੈ ਆਂਦਾ ਜੀ ਅਸੀਂ ਜੀ, ਜੋਤ ਨੂੰ ਇੰਨੇ ਜਾਣੇ ਲੈਣ ਗਏ ਸੀ।
ਬੈਕ ਟੂ ਹਾਂ, ਇੰਨੇ ਜਾਣੇ ਲੈ ਗਏ ਸੀ।
ਆਪ ਗਗਨ ਨੇ ਹੱਥੋਂ ਘੱਟ ਘੱਟ ਕੇ ਕੱਢਿਆ ਸੀ, ਹੰਝੂ ਕੱਢੇ ਸੀ, ਤੂੰ ਮੁੜ ਵੀ ਆਈ।
ਹਾਂ, ਗਗਨ ਦਾ ਸੀ ਉੱਤੇ ਇੰਨਾ ਐਵੇਂ ਰੋਈ ਹੈਗੇ, ਤੂੰ ਆ ਵੀ ਗਈ।
ਇਹ ਹੈ ਬਾਹੂਬਲੀ ਦਾ ਗੱਟੂ।
ਆਪ ਹੈ ਕੱਟੂ ਤੂੰ।
ਲੱਡੂ ਲੈ ਕੇ ਤੋਰੀ ਸੀ, ਲੱਡੂ ਲੈ।
ਪਾਣੀ ਖਾਂਦੇ ਆ। ਇਹ ਵੀ ਨਹੀਂ ਜਾਇਆ ਕਰਨੀ ਆ। ਇਹ ਕਹਿੰਦੇ ਤੁਹਾਨੂੰ ਨਹੀਂ ਨਹੀਂ, ਇਹ ਕਹਿੰਦੇ ਜੱਗ ਵਾਲੀ ਕਸਰ ਫੇਰ ਵੀ ਰਹਿ ਗਈ, ਕਹਿੰਦੇ ਚੰਗੀ ਤਰ੍ਹਾਂ ਸੇਵਾ ਕਰ ਦੋ।
ਤੂੰ ਤੂੰ ਆਏ ਕਹਿ ਕੇ ਭਾਜੀ, ਤੂੰ ਆ ਤੂੰ ਆਏ ਕਹਿ ਭਾਜੀ ਮੈਂ ਸੇਵਾ ਕਰ ਲਈ ਸਪੈਸ਼ਲ ਆਈਆਂ ਉੱਥੋਂ,
ਹਾਂ, ਉਹੀ ਉਹੀ।
ਹਾਂ,
ਭਾਜੀ ਗੁੱਸੇ ਨਾ ਹੋ ਜਾਣ।
ਹਾਂ, ਸਹੀ ਗੱਲ ਹੈ।
ਆ ਜਾਓ ਜੀ, ਆ ਜਾਓ।